ਕੀ ਹੈ, ਦੱਸੋ ਕੀ ਹੋਇਆ ਕੀ ਹੈ ਜੀ?
ਮੇਰੇ ਬੱਚਿਆਂ ਦਾ ਪਿਓ ਮਾਰ ਦਿੱਤਾ। ਇਨਸਾਫ਼ ਚਾਹੀਦਾ, ਮੇਰੇ ਬੱਚਿਆਂ ਦਾ ਪਿਓ ਮਾਰਤਾ। ਮੈਨੂੰ ਇਨਸਾਫ਼ ਚਾਹੀਦਾ, ਮੈਨੂੰ ਇਨਸਾਫ਼ ਚਾਹੀਦਾ, ਮੇਰੇ ਬੱਚਿਆਂ ਦਾ ਪਿਓ ਮਾਰਤਾ।
ਕਰ
ਨਹੀਂ ਸਰ, ਉਹ ਘਰੋਂ ਚੰਗੇ ਭਲੇ ਗਏ ਆ। ਕੁੜੀਆਂ ਦਾ, ਉਹਨਾਂ ਦੀ ਗੁੜੀਆ ਦਾ ਬਰਥਡੇ ਸੀ, ਉਹ ਸੈਲਰੀ ਕਢਾ ਕੇ ਲਿਆਈ, ਉਹਨਾਂ ਦੇ ਕੋਲੋਂ ਕਿਸੇ ਨੇ ਪੈਸੇ ਦੇ ਕੇ ਉਹਨਾਂ ਦੀ ਉਹਨਾਂ ਨੂੰ ਮਾਰ ਦਿੱਤਾ।
ਕਿਹਨੇ ਮਾਰਿਆ ਹੈਗਾ?
ਕਾਕੂ ਨੇ ਮਾਰਿਆ ਉਹਨਾਂ ਨੂੰ, ਉਹਦੇ ਪੈਸੇ ਕੱਢ ਲਏ ਚਿੱਟੇ ਵਾਲਿਆਂ ਨੇ, ਉਹਨੂੰ ਮਾਰ ਦਿੱਤਾ।
ਨਹੀਂ, ਤੁਹਾਨੂੰ ਤੁਹਾਨੂੰ ਇਸ ਤਰ੍ਹਾਂ ਕਿਉਂ ਲੱਗਦਾ ਵੀ ਉਹਨਾਂ ਨੇ ਮਾਰਿਆ? ਕੋਈ ਵੀਡੀਓ ਆਈ ਹੈ ਸਾਹਮਣੇ?
ਹਾਂਜੀ ਸਰ, ਅਸੀਂ ਉਹਨਾਂ ਦੀ ਵੀਡੀਓ ਦੇਖੀ ਆ ਸਰ, ਮ- ਉਹਨੂੰ ਮਾਰ ਕੇ ਸਿੱਟ ਗਏ, ਉਹਦੀਆਂ ਉਂਗਲਾਂ ਵੀ ਕੱਟਤੀਆਂ, ਉਹਦਾ ਸਿਰ ਵੀ ਮਾਰਤਾ।
ਕਿੰਨੀ ਉਮਰ ਸੀ ਤੁਹਾਡੇ ਹਸਬੰਡ ਦੀ? ਉਮਰ ਕਿੰਨੀ ਸੀਗੀ?
ਸਾਨੂੰ ਇਨਸਾਫ ਚਾਹੀਦਾ। ਸਾਲ ਦੀ ਸੀ।
ਤੇ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ ਸਵੇਰੇ ਦਸ ਵਜੇ ਤੱਕ ਦੋਨੋਂ ਮੁੰਡੇ ਰਾਉਂਡ ਅਪ ਕੀਤੇ ਜਾਊਗੇ, ਜਿਹੜੀ ਬਣਦੀ ਕਾਰਵਾਈ ਹੈ ਉਹ ਮੁਕੰਮਲ ਕੀਤੀ ਜਾਊਗੀ।
ਸਰ, ਕਾਰਨ ਕੀ ਸੀਗਾ?
ਕਾਰਨ ਕਾਰਨ ਭਈਆ ਸਾਨੂੰ ਵੀ ਨਹੀਂ ਪਤਾ। ਸ਼ਾਮੀ ਸੱਤ ਵਜੇ ਦਾ ਮੁੰਡਾ ਗਿਆ ਹੋਇਆ, ਬੱਚੇ ਦਾ ਜਨਮ ਦਿਨ ਸੀਗਾ, ਕੇਕ ਲੈਣ ਗਿਆ, ਮੁੜ ਕੇ ਨਹੀਂ ਆਇਆ।
ਸਰ, ਕੀ ਕੰਮ ਕੀ ਕਰਦਾ ਸੀ ਮੁੰਡਾ?
ਉਹ ਅਸੀਂ ਕੈਮ ਇਹ ਸਫਾਈ ਕਰਮਚਾਰੀ ਹੈ, ਮੁਲਾਜ਼ਮ ਹੈ ਕਾਰਪੋਰੇਸ਼ਨ ਦਾ, ਸੰਨੀ ਕੁਮਾਰ।
ਕੀ ਨਾਮ ਕੀ ਮੁੰਡੇ ਦਾ? ਕਿੰਨੀ ਉਮਰ ਸੀਗੀ?
ਇਹਦੀ ਬੱਤੀ ਤੇਤੀ ਸਾਲ ਦੀ ਉਮਰ ਹੈ।
ਤੇ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਸਾਡੇ ਤਿੰਨ ਮੁੰਡੇ ਵਾਲਮੀਕੀ ਮਹੱਲੇ 'ਚ।
ਅੱਛਾ, ਕਾਰਨ ਕੀ ਰਿਹਾ ਉਹਨੂੰ ਮਾਰਨ ਦਾ, ਕੀ ਦੱਸਦੇ?
ਕਾਰਨ ਭਾਈ ਸਾਹਿਬ, ਜਦੋਂ ਬੰਦੇ ਫੜੇ ਜਾਊਗੇ, ਤਫਤੀਸ਼ ਕਰੂਗੇ, ਤਾਂ ਹੀ ਪਤਾ ਚੱਲੂਗਾ ਨਾ।
ਅੱਛਾ ਜੀ।
ਇਹ ਸਵੇ ਅਸੀਂ ਤਾਂ ਕੈਮਰਿਆਂ 'ਚੋਂ ਦੇਖ ਕੇ ਇਹਨਾਂ ਕੋਲ ਕੈਮਰੇ ਰਿਕਾਰਡਿੰਗ ਦਿੱਤੀ, ਇਹ ਕਹਿ ਰਹੇ ਆ ਕਿ ਸਵੇਰੇ ਦਸ ਵਜੇ ਬੰਦੇ ਇੱਥੇ ਹਾਜ਼ਰ ਹੋਊਗੇ।
ਅੱਛਾ, ਹੁਣ ਧਰਨਾ ਲਗਾਉਣ ਦਾ ਕਾਰਨ ਕੀ ਸੀ ਥਾਣੇ ਦੇ ਬਾਹਰ ਧਰਨਾ ਲਗਾਇਆ?
ਧਰਨਾ ਲਾਉਣ ਦਾ ਕਾਰਨ ਇਹ ਸੀਗਾ ਜੀ, ਇੱਕ ਬੰਦਾ ਫੜਿਆ ਸੀਗਾ ਇਹਨਾਂ ਨੇ, ਉਹ ਇਹਨਾਂ ਨੇ ਕਿਸੇ ਦੀ ਜ਼ਿੰਮੇਵਾਰੀ ਤੇ ਰੱਬ ਜਾਣੇ ਕਿੱਦਾਂ ਛੱਡਿਆ, ਛੱਡਤਾ।
ਹਾਂਜੀ।
ਪਰ ਹੁਣ ਐਸਐਚਓ ਸਾਹਿਬ ਆਪ ਆਏ ਆ, ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਮੈਂ ਹੁਣੇ ਹੀ ਫੜ ਕੇ ਲਿਆਂਦਾ ਉਹਨੂੰ।
ਅੱਛਾ ਜੀ।
ਕੱਲ ਸਵੇਰੇ ਦਸ ਵਜੇ ਤੱਕ ਮੁਕੰਮਲ ਜੋ ਕਾਰਵਾਈ ਬਣਦੀ ਉਹ ਆਪਾਂ ਕਰਾਂਗੇ।
ਠੀਕ।
ਭਾਈ, ਅਸੀਂ ਇਹਨਾਂ ਨੂੰ ਪ੍ਰੂਫ ਸਮੇਤ ਬੰਦਾ ਚੁਕਵਾਇਆ ਸੀਗਾ ਜੀ। ਇਹਨਾਂ ਨੇ ਉਹ ਬੰਦਾ ਵੀ ਛੱਡ ਦਿੱਤਾ ਹੈਗਾ ਆ। ਉੱਤੋਂ ਦੀ ਇਹ- ਉਹਦੀ ਜੇਬ 'ਚ ਗਿਆਰਾਂ ਹਜ਼ਾਰ ਰੁਪਈਆ ਸੀਗਾ ਮੁੰਡੇ ਦੀ ਮਰੇ ਉਹਦੀ। ਇਹਨਾਂ ਉਹ ਬ- ਦੋਸ਼ੀਆਂ ਨੇ ਉਹ ਵੀ ਪੈਸੇ ਕੱਢ ਲਏ, ਤਾਂ ਉਹਦਾ ਫੋਨ ਕੱਢ ਕੇ ਘੁੰਮਦੇ ਰਹੇ ਸਾਰੀ ਰਾਤ। ਤਿੰਨ ਵਜੇ ਲੋਕੇਸ਼ਨ ਇਹਨਾਂ ਨੇ ਆਪ ਦੱਸੀ ਕਿ ਤਿੰਨ ਵਜੇ ਲੋਕੇਸ਼ਨ ਉੱਥੇ ਹੀ ਚੱਲਦੀ ਪਈ ਕਸ਼ਮੀਰ ਨਗਰ ਦੀ, ਤੇ ਕਸ਼ਮੀਰ ਨਗਰ ਫੇਰ ਦੁਬਾਰਾ ਉਹਦੇ ਕਸ਼ਮੀਰ ਨਗਰ ਚੋਂ ਮਾਰ ਫੋਨ ਉਹਦੀ ਜੇਬ 'ਚ ਰਾਤੀ ਪਾਤਾ ਗਿਆ ਹੈਗਾ ਆ।
ਕਿਹੜੇ ਦੋਸ਼ੀ ਸੀ ਤੇ ਕਾਰਨ ਕੀ ਰਿਹਾ ਤੁਹਾਡੇ ਜਿਹੜਾ ਤੁਹਾਡਾ ਬ੍ਰਦਰ ਸੀਗਾ ਜਿਹੜਾ?
ਹਾਂਜੀ।
ਕੀ ਨਾਮ ਕੀ ਸੀ ਉਹਦਾ ਜਿਹਦੀ ਡੈਥ?
ਸਨੀ।
ਅੱਛਾ, ਕਿਉਂ ਮਾਰਿਆ? ਤੁਹਾਨੂੰ ਕਿਉਂ ਲੱਗਦਾ ਉਹਨੇ ਕਿਉਂ ਮਾਰਿਆ? ਕੋਈ ਰੰਜਿਸ਼ ਸੀਗੀ ਉਹਨਾਂ ਦੀ ਜਾਂ ਕੋਈ ਹੋਰ?
ਭਾਈ, ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ ਆ ਜੀ। ਉਹਦੀ ਜੇਬ 'ਚ ਪੈਸੇ ਕੱਢੇ ਗਏ ਆ।
ਅੱਛਾ, ਕਿੰਨੇ ਪੈਸੇ ਸੀਗੇ?
ਗਿਆਰਾਂ ਹਜ਼ਾਰ ਰੁਪਈਆ ਜੀ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲ?
ਇੱਕ ਮਿੰਟ ਚੁੱਪ ਕਰ।
ਅੱਛਾ, ਤੇ ਕਾਰਨ ਕੀ ਆ, ਉਹਨਾਂ ਨੇ ਉਹਦੇ ਤੋਂ ਕਿਉਂ ਲੁੱਟ ਕੀਤੀ ਹੈ? ਕਾਰਨ ਕੀ ਹੈ?
ਇਹ ਉਹਨਾਂ ਨੇ ਹੀ ਸ- ਸਮਾਨ ਲਾਂਦੇ, ਚਿੱਟਾ ਚੁੱਟਾ ਲਾਂਦੇ ਗਏ ਆ। ਉਹ ਚਿੱਟਾ ਲਾ ਕੇ ਇਹਨਾਂ ਨੇ ਸਮਾਨ ਸਮਾਨ ਦੇ ਪੈਸੇ ਕੱਢ ਲਏ ਸਾਰੇ ਉਹਦੇ।
ਕਿਹੜੀ ਜਗ੍ਹਾ ਰਹਿੰਦੇ ਹੋ?
ਤਿੰਨ ਨੰਬਰ ਹੀ।
ਤਿੰਨ ਨੰਬਰ?
ਤਿੰਨ ਨੰਬਰ ਗਊਸ਼ਾਲਾ ਰੋਡ।
ਤਿੰਨ ਨੰਬਰ ਗਊਸ਼ਾਲਾ ਰੋਡ। ਅੱਛਾ, ਗਊਸ਼ਾਲਾ ਰੋਡ ਤੇ ਰਹਿੰਦੇ ਹੋ।
ਹਾਂਜੀ।
ਤੇ ਕੀ ਕੰਮ ਕੀ ਕਰਦਾ ਸੀ ਤੁਹਾਡਾ ਮੁੰਡਾ ਜਿਹਦਾ ਜਿਹਦੀ
ਕਾਰਪੋਰੇਸ਼ਨ ਦੇ ਮੁਲਾਜ਼ਮ ਸੀਗਾ ਜੀ।
ਕਾਰ ਕਾਰਪੋਰੇਸ਼ਨ ਦਾ ਮੁਲਾਜ਼ਮ ਸੀਗਾ?
ਹਾਂਜੀ।
ਅੱਛਾ, ਤੇ ਕੱਲ ਸੈਲਰੀ ਮਿਲੀ ਸੀਗੀ?
ਹਾਂਜੀ, ਸੈਲਰੀ ਮਿਲੀ ਸੀਗੀ, ਸੈਲਰੀ ਸਾਰੇ।
ਤੇ ਕਿੰਨੇ ਪੈਸੇ ਸੀ ਜਿਹੜੇ ਕਿੰਨੇ ਪੈਸੇ ਸੀ ਜਿਹੜੇ ਤੁਸੀਂ ਦੱਸ ਦੇਣਾ ਕੱਢੇ?
ਹਾਂਜੀ। ਉਹਨੇ ਉਹਨੇ ਗਿਆਰਾਂ ਹਜ਼ਾਰ ਰੁਪਇਆ ਕੱਢਿਆ ਜੀ।
ਤੁਹਾਨੂੰ ਕਦੋਂ ਪਤਾ
ਅਹ ਸਾਨੂੰ ਸਵੇਰੇ ਪਤਾ ਲੱਗਿਆ ਸਾਢੇ ਬਾਰਾਂ ਵਜੇ ਜੀ, ਜਦੋਂ ਉਹਦੀ ਲਾਸ਼ ਸਾਨੂੰ ਮਿਲੀ ਆ।
ਕਿਸ ਹਾਲਤ 'ਚ ਮਿਲੀ ਹੈ ਲਾਸ਼?
ਲਾਸ਼ ਜੀ ਏਦਾਂ ਕੀ ਕਹਿੰਦੇ ਉਹਨੂੰ ਮਾਰ ਕੇ ਨਾ ਸਿੱਟਿਆ ਹੋਇਆ ਸੀ ਨ- ਪਾ- ਕਿੱਦਾਂ ਪਾਣੀ ਦੇ ਲਾਸ਼ ਆ ਸਾਰੀ ਰਾਤ ਉਹਨੂੰ ਫੋਨ ਕਰਦੇ ਰਹੇ ਆ, ਉਹਨੂੰ ਪਾਣੀ ਵਿੱਚ ਮਾਰਿਆ ਏ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਸੁੱਟੀ ਸੀ ਲਾਸ਼?
ਉਹ ਕਿਹੜੀ ਗਲੀ ਨੰਬਰ ਕਿੰਨਾ ਜੀ? ਗਊਸ਼ਾਲਾ ਰੋਡ ਤੇ ਰੋਡ ਦੇ ਉੱਤੇ ਹੀ ਗਲੀ ਪੈਂਦੀ ਆ ਕਿ ਚੋਪੜੇ ਵਾਲੀ ਸਕੂਟਰ ਵਾਲੀ ਦੁਕਾਨ ਉਹਦੇ ਨਾਲ ਗਲੀ ਪੈਂਦੀ ਆ ਜੀ, ਉੱਥੇ ਮਾਰਿਆ।
ਅੱਛਾ, ਮਤਲਬ ਡੈਡ ਸੀ, ਡੈਡ ਸੀ ਜਦੋਂ ਮਿਲਿਆ?
ਹਾਂਜੀ,
ਪੂਰਾ ਡੈਡ ਸੀ। ਅੱਛਾ, ਇਹ ਤੁਸੀਂ ਪੁਲਿਸ ਪੁਲਿਸ ਨੂੰ ਇਤਲਾਹ ਦਿੱਤੀ ਆ?
ਪੂਰਾ ਡੈਡ ਸੀਗਾ ਜੀ ਜਦੋਂ ਲੈ ਕੇ ਗਏ ਆ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ ਫਿਰ?
ਹਾਂਜੀ, ਪੁਲਿਸ ਨੇ ਇਤਲਾਹ ਦਿੱਤੀ, ਬੰਦੇ ਚੁਕਵਾਏ ਆ, ਉਹਨੇ ਬੰਦੇ ਚੱਕ ਕੇ ਫੇਰ ਛੱਡ ਦਿੱਤੇ ਜੀ।
ਕਿਹੜੇ ਕਿਹੜੇ ਬੰਦੇ ਫੜਾਏ ਸੀ ਤੇ ਹੁਣ?
ਤੇ ਕਾਕੂ ਫੜਾਇਆ ਜੀ, ਇੱਕ ਬੰਦਾ ਫੜਾਇਆ ਸੀਗਾ ਜੀ, ਇੱਕ ਬੰਦਾ ਫੜਾਇਆ ਸੀਗਾ, ਨਾ ਕਾਕੂ ਸੀਗਾ ਜੀ। ਹਾਂ, ਵੀਡੀਓ ਦੇ ਵਿੱਚ ਦਾ ਫੋਟੋ ਆ।
ਤੇ ਹੁਣ ਉਹਨੂੰ ਪੁਲਿਸ ਨੇ ਛੱਡ ਦਿੱਤਾ?
ਹਾਂ, ਛੱਡ ਦਿੱਤਾ ਜੀ।
ਕਿਉਂ, ਕੀ ਕਾਰਨ ਹੈ, ਛੱਡ ਕਿਉਂ ਦਿੱਤਾ, ਕੀ ਕਹਿੰਦੇ ਆ ਹੁਣ ਪੁਲਿਸ ਵਾਲੇ?
ਇਹ ਪਤਾ ਨਹੀਂ ਉਹਨੇ ਜੀ, ਇਹਨਾਂ ਨੂੰ ਪੁੱਛਾਂਗੇ ਕੀ ਕਾਰਨ ਕਾਹਦੀ ਗੱਲੋਂ ਛੱਡਿਆ ਸੀਗਾ ਜੀ।
ਤੇ ਜਿਹੜਾ ਤੁਹਾਡਾ ਲੜਕਾ ਸੀ, ਕੋਈ ਨਸ਼ੇ ਦਾ ਵੀ ਆਦੀ ਸੀਗਾ?
ਨਹੀਂ ਜੀ, ਉਹ ਨਸ਼ਾ ਨਹੀਂ ਕਰਦਾ, ਡਰਿੰਕ ਕਰਦਾ ਜੀ ਬਸ।
ਅੱਛਾ। ਅੱਛਾ, ਤੇ ਰਾਤ ਨੂੰ ਕਿੰਨੇ ਕੁ ਵਜੇ ਤੁਹਾਡੇ ਲੈ ਕੇ ਗਏ ਆ ਤੁਹਾਡੇ ਬ੍ਰਦਰ ਨੂੰ?
ਹਾਂਜੀ, ਛੇ ਵਜੇ ਦਾ ਹੀ ਹੋਇਆ ਪਿਆ ਗਿਆ ਦਾ, ਸਵੇਰੇ ਸਾਢੇ ਬਾਰਾਂ ਵਜੇ ਮਿਲਿਆ ਜੀ ਮਰਿਆ ਹੋਇਆ। ਹਾਂਜੀ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਿ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ।
ਕੀ ਮੰਗ ਕੀ ਕਰਦੇ ਹੋ? ਕੀ ਇਨਸਾਫ?